ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਪਹਿਲਾ 1.5 ਅੰਕ। ਆ ਗਰਾਊਂਡ ਦੇਖ ਮਨਜੀਤ, ਕਿੰਨਾ ਸੋਹਣਾ ਲੱਗਦਾ ਹੈ। ਹੁਣ ਇੱਥੇ ਜੇ ਕਹਿੰਦਾ ਵੀ ਉਹ ਪਈਆਂ ਹੁੰਦੀਆਂ ਜਿਹੜੀਆਂ ਖਾਲੀ ਬੋਤਲਾਂ ਜਾਂ ਗਲਾਸ, ਤੇ ਫਿਰ ਉਹ ਸਵਾਦ ਵਾਲੀ ਗੱਲ ਨਹੀਂ ਸੀ ਹੋਣੀ। ਗਰਾਊਂਡ ਬਿਲਕੁਲ ਐਨ ਕਲੀਅਰ ਆ, ਜਿੱਦਾਂ ਕਬੱਡੀ ਨੂੰ ਗਰਾਊਂਡ ਚਾਹੀਦੀ ਹੈ ਉਸੇ ਤਰ੍ਹਾਂ ਦੀ ਗਰਾਊਂਡ। ਚਰਨਜੀਤ ਸਿੰਘ ਲੱਡਾ, ਬੱਲਪੁਰੀਆਂ ਵਾਲਾ ਲੱਡਾ, ਪਰ ਫੌਜੀ ਸਾਹਿਬ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਰੇਡਰ ਦਾ ਹੈ। ਆਇਆ ਵੀ ਮਨਜੀਤ, ਇਹ ਹਰਦੀਪ ਆ ਗਿਆ ਕਾਰੀ ਸਾਰੀ ਵਾਲਾ।
ਕਾਰੀ ਸਾਰੀ ਦੁਆਬੇ ਦੀ ਧਰਤੀ, ਮਾਝੇ ਨੂੰ ਰਿਆੜ ਕੀ ਆਖੇ, ਦੁਆਬੇ ਨੂੰ ਮੰਜ ਕੀ ਆਖਿਆ ਮੇਰੇ ਵੀਰੋ। ਇਹ ਆ ਦੁਆਬੇ ਦੀ ਧਰਤੀ ਦਾ ਕਾਰੀ ਸਾਰੀ ਪਿੰਡ ਆ, ਜਿੱਥੋਂ ਦਾ ਟਾਈਗਰ ਇਸ ਦੁਨੀਆ ਨੂੰ ਛੱਡ ਗਿਆ ਮੇਰੇ ਵੀਰੋ। ਆਓ ਸਾਹਮਣੇ ਰੇਡ ਪਾਉਣ ਦੇ ਲਈ ਹਰਦੀਪ ਸਿੰਘ ਵਧਿਆ ਹੋਇਆ ਚਾਰ ਜਾਫੀਆਂ ਦੇ ਉੱਤੇ। ਚਾਰਾਂ ਦੇ ਵਿੱਚੋਂ ਕੌਣ? ਟਿੱਬੀ ਜਠੌਲ ਵਾਲੇ ਗੋਪੀ ਦੇ ਨਾਲ ਟੱਕਰ ਹੈ। ਪੁਆਇੰਟ ਧਾਵੀ ਦੇ ਹਿੱਸੇ ਹੈ। ਅਮਨ ਪੁਲਸੀਆ ਤਿਆਰ ਹੈ। ਵਰਕੇ ਫਰੋਲ ਇਤਿਹਾਸ ਨੂੰ ਤਾਂ ਪੜ੍ਹਿਓ, ਕਿਹੜੇ ਸੀ ਉਹ ਯੋਧੇ ਜਿਹੜੇ ਧਰਮ ਲਈ ਮਰੇ ਹੋ। ਖਾਲੀ ਖੇਤ ਨੂੰ ਆਵਾਟ ਕੇ ਰਾਹ ਪੈ ਗਿਆ। ਹੁਣ ਰੀਲਾਂ ਜੋਗਾ ਮਿੱਤਰੋ ਪੰਜਾਬ ਰਹਿ ਗਿਆ, ਹੁਣ ਰੀਲਾਂ ਜੋਗਾ ਮਿੱਤਰੋ ਪੰਜਾਬ ਰਹਿ ਗਿਆ। ਰਾਜਾ ਸਾਂਸੀ ਏਅਰਪੋਰਟ ਦੇ ਕੋਲ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਆ ਗੱਭਰੂ ਦਾ ਪਿੰਡ ਹੈ। ਇਹ ਆ ਨੌਜਵਾਨ ਅਮਨ ਪੁਲਸੀਆ, ਉਹ ਸਾਹਮਣੇ ਛਿੜਦੀ ਹੈ ਪਹਾੜੀ, ਮਾਰਿਆ ਖੀਰਾ ਮਾਰੀਏ ਗਿੰਦੇ ਨੂੰ ਟੱਚ ਨੰਬਰ ਲੈਂਦਾ ਹੈ। ਪੁਆਇੰਟ ਧਾਵੀ ਦੇ ਹਿੱਸੇ, ਵੱਡੇ ਬਾਈ ਅੰਤਰ ਕਾਰੀ ਸਾਰੀ ਦੀ ਧਰਤੀ ਦਾ ਤਿਆਰ।
ਅੰਤਲ ਕਾਰੀ ਸਾਰੀ ਜਸ ਵੀ ਚੌੜੇ ਮੱਲਰੇ ਵਾਲਾ ਪੁੱਜਿਆ ਹੋਇਆ ਟੀਮ ਨੂੰ ਲੈ ਕੇ, ਮਹਾਨ ਖਿਡਾਰੀ ਹੈ। ਇੱਕ ਪਾਸੇ ਬੱਲਾ ਕਠਿਆਲਾ ਹੈ, ਜਿਹੜਾ ਪਿਛਲੇ ਸਾਲ ਸ਼ੇਰੇ ਪੰਜਾਬ ਦੇ ਲਈ ਬਹੁਤ ਤਕੜਾ ਖੇਡਿਆ। ਇਸ ਸਾਲ ਸ਼ੇਰੇ ਪੰਜਾਬ ਆਜ਼ਾਦ ਦੀ ਟੀਮ ਸਾਂਝੇ ਤੌਰ ਤੇ ਬਣੀ ਤੇ ਚੈਂਪੀਅਨ ਬਣੀ, ਤੇ ਆਹ ਕਹਿੰਦੇ ਪਿਛਲੇ ਸਾਲ ਦੀ ਚੈਂਪੀਅਨ ਟੀਮ ਦਾ ਕਹਿੰਦੇ ਬੈਸਟ ਪਲੇਅਰ ਰਿਹਾ ਹੈ ਇਹ ਨੌਜਵਾਨ ਗੋਪੀ। ਕਰਦਾ ਕੋਸ਼ਿਸ਼, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਮਿਤ ਸ਼ਾਹ ਦੀ ਧਰਤੀ ਹੈ, ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਗੱਲ ਹੁੰਦੀ ਹੈ ਔਰ ਇਹ ਉਸ ਇਲਾਕੇ ਦਾ ਹੈ, ਅਮਿਤ ਸ਼ਾਹ ਖਾਲੜੇ ਦਾ ਹੈ। ਆਹ ਕਾਕਾ ਖੇਡ ਮੈਦਾਨ ਅੰਦਰ ਇਸ ਨੇ ਪਾ ਲਿਆ ਕਬੱਡੀ। ਇੱਕ ਪਾਸੇ ਗੁਰੂ ਚੇਲਾ ਕੰਨੀਆਂ ਦੇ ਲੱਗੇ ਹੋਏ ਨੇ, ਆਹ ਸਾਹਮਣੇ ਗੱਗੀ ਚੱਕ ਦੇਸ ਰਾਜ ਪਿੰਡ ਫਿਲੌਰ ਦੇ ਲਾਗੇ ਮੇਰੇ ਮਿੱਤਰੋ। ਇੱਕ ਪਾਸੇ ਸਾਰੀ ਯਾਮਾ ਦੇਸਰਾ ਵਾਲਾ, ਪਰ ਦੂਜੇ ਪਾਸੇ ਕਾਕਾ ਕਾਕਾ ਤੇ ਯਾਮਾ ਕਾਕਾ ਤੇ ਯਾਮਾ ਕਾਕਾ ਤੇ
ਯਾਮਾ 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 ਤੇ ਕਾਕਾ, ਤਾੜੀਆਂ ਮਾਰੋ ਦਰਸ਼ਕ ਵੀਰੋ, ਸਿਰੇ ਦੀ ਟੱਕਰ, ਪਹਾੜ ਠੱਲਣੇ ਸੌਖੀ ਥੋੜੀ ਹੈ। ਲੈ ਵੀ ਰੁਪਿੰਦਰ ਵੀ ਮੈਂ ਗੱਲ ਕਰਦਾ ਹੁੰਨਾ ਵੀ ਭਾਈ ਬਚਿੱਤਰ ਸਿੰਘ ਕਾਹਲਾ ਜਿਹਾ ਸੀਗਾ, ਗੱਲਾਂ ਇਤਿਹਾਸ ਵਿੱਚ ਵੱਡੀਆਂ ਕੀਤੀਆਂ। ਜਦੋਂ ਕਲਗੀ ਵਾਲੇ ਪਾਤਸ਼ਾਹ ਨੂੰ ਆਪ ਆਖਿਆ ਸੀਗਾ ਵੀ ਮੈਂ ਹਾਥੀ ਦਾ ਮੁਕਾਬਲਾ ਕਰੂੰਗਾ, ਮੈਨੂੰ ਛੱਡੋ। ਆਇਆ ਜੱਸੀ ਹਰਖੋਵਾਲ ਦੀ ਧਰਤੀ, ਭਲਵਾਨ ਰੂਬੀ ਦਾ ਦੌਰ ਚੱਲਿਆ ਇੱਕ ਸਮੇਂ ਦੇ ਵਿੱਚ। ਹਰਖੋਵਾਲੀਆ ਜੱਸੀ ਦੀ ਕਬੱਡੀ, ਦੋ ਸਕੇ ਭਾਈਆਂ ਦੀ ਆਪਸੀ ਟੱਕਰ ਹੈ। ਇਹ ਆ ਬੱਲਾ ਕਠਿਆਲੇ ਵਾਲਾ ਮੇਰੇ ਵੀਰੋ, ਮਾਝੇ ਦਾ ਚੋਟੀ ਦਾ ਜਾਫੀ, ਜਿਹੜਾ ਡਿਜ਼ਰਵ ਕਰਦਾ ਸੀ ਵੀ ਕਿਤੇ ਨਾ ਕਿਤੇ ਖੇਡਣਾ ਚਾਹੀਦਾ, ਕਿਤੇ ਨਾ ਕਿਤੇ ਖੇਡਣਾ ਚਾਹੀਦਾ ਬਾਹਰਲੇ ਮੁਲਕਾਂ ਵਿੱਚ ਮੰਗ ਆ। ਆ ਗਿਆ ਤਾਬਾ ਮਹਾਵੇ ਵਾਲਾ ਅਗਲੀ
ਤਾਬਾ ਮਹਾਵੇ ਵਾਲਾ ਤਾਬਾ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਉੱਚਾ ਲੰਮਾ ਕੱਦ ਆ, ਇੱਕ ਪਾਸੇ ਖੀਰਾ ਵਾਲੀਆ, ਵਿਚਕਾਰ ਦੇਸਰਾ ਵਾਲਾ, ਆਹ ਮਿੱਠੂ ਚੱਕ ਦੇਸ ਵਾਲੀ ਪਿੰਡ ਵਾਲਾ ਮੇਰੇ ਮਿੱਤਰੋ। ਹੁਣ ਕੌਣ ਇਸ ਨੌਜਵਾਨ ਦੇ ਨਾਲ ਉੱਚਾ ਲੰਮਾ ਕੱਦ ਪੈਂਦੀ ਹੋਈ ਰੇਡ। ਮੁਹਾਵੇ ਵਾਲਾ ਤਾਬਾ ਇੱਕ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਪੁਆਇੰਟ ਇਸ ਲਈ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ। ਲੱਖ ਲੱਖ ਦੀ ਪਾਊ ਕਬੱਡੀ, ਜੱਫਾ 20 ਲੱਖ ਲੱਖ ਦਾ। ਆ ਰੁੜਕੀ ਵਾਲਾ ਨੌਜਵਾਨ ਲਖਵਿੰਦਰ ਕੁਮਾਰ ਉਰਫ ਬਾਰੂ ਇਸ ਵੇਲੇ ਪਾਉਂਦਾ ਕਬੱਡੀ। ਦੂਜੇ ਪਾਸੇ ਬੱਲਾ ਕਠਿਆਲਾ, ਤੁਹਾਡੇ ਇਲਾਕੇ ਦਾ ਮੇਰੇ ਮਿੱਤਰੋ ਕਰਾਉਂਦਾ ਧੰਨ ਧੰਨ, ਆਹ ਕਰਾਉਂਦਾ ਧੰਨ ਧੰਨ। ਇਹ ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ। ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ
ਦੁੱਖ ਤੋੜਤੇ।
ਹਰਪਾਲ ਸਾਡਾ ਵੀਰ ਹੈ ਔਰ ਸਾਡਾ ਭਤੀਜ ਹੈ, ਪੁੱਤਰ ਮਿੱਠੜੇ ਮੇਵੇ ਧੀਆਂ ਸਭ ਨੂੰ ਦੇਵੇ। ਔਰ ਹਰਪਾਲ ਸਾਡਾ ਵੀਰ ਗਰੀਸ ਤੋਂ ਵੱਡੇ ਮਾਣ ਕਰਦਾ, ਜਿਉਂਦਾ ਵਸਦਾ ਰਹੇ ਭਤੀਜ, ਕਬੱਡੀ ਤੈਨੂੰ ਹੋਰ ਦੇਵੇ ਔਰ ਕਬੱਡੀ ਤੈਨੂੰ ਨਾਮਣਾ ਦੇਵੇ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮਨਜੀਤ ਜੀ ਦੱਸਿਓ ਕੌਣ ਆ ਗਿਆ।
ਇਹ ਆ ਜੂਲੀ ਬੱਲਪੁਰੀਆਂ ਦੀ ਧਰਤੀ ਦਾ ਅਗਲੀ ਰੇਡ। ਬਟਾਲੇ ਦੇ ਕੋਲ ਬੱਲਪੁਰੀਆਂ ਪਿੰਡ ਮਸ਼ਹੂਰ ਹੈ। ਬਾਬੇ ਕੁਲਵੰਤ ਸਿੰਘ ਮੰਗੇ ਨੇ ਦਰਜਾ ਬਦਰਜਾ ਖਿਡਾਰੀਆਂ ਨੂੰ ਕਈ ਕੁਝ ਮਾਨ ਸਨਮਾਨ ਦਿੱਤੇ ਹੈ। ਇਹ ਜੂਲੀ ਬੱਲਪੁਰੀਆਂ ਬਾਬੇ ਮੰਗੇ ਦਾ ਭਤੀਆ, ਪਰ ਦੂਸਰੀ ਸਾਈਡ ਜਾਮਾ ਦੇਸਲ ਜ਼ਿਲ੍ਹਾ ਜਲੰਧਰ, ਮੁੰਡਾ ਬੜਾ ਪਤੰਦਰ। ਅਗਲੀ ਰੇਡ ਵੱਡੇ ਬਾਈ, ਵੱਡਾ ਮਾਲਕ ਕਬੱਡੀ ਦਾ।
ਆ ਖੀਰਾ ਵਾਲੀ ਆ ਗੱਗੀ ਹੈ, ਆ ਇਹਦੇ ਉਸਤਾਦ ਦਾ ਵੀਜ਼ਾ ਕਹਿੰਦੇ ਇਸ ਸਾਲ ਜਿੰਦਰ ਵਿਰਕ ਉਹਨਾਂ ਨੇ ਅਮਰਜੀਤ ਤੱਗੜ ਦਾ ਲਵਾ ਕੇ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਮਾਣ ਬਖਸ਼ਿਆ। ਇੱਕ ਪਾਸੇ ਖੀਰਾ ਵਾਲੀਏ ਫਤਿਹ ਸਿੰਘ ਸਰਪੰਚ ਦਾ ਪੁੱਤਰ ਹੈ, ਪਰ ਦੂਜੇ ਪਾਸੇ ਯੋਧਾ ਆਹ ਪੈਰੀ ਹੱਥ ਲਾਏ ਹੈ। ਔਰ ਮੈਂ ਇਸ ਨੌਜਵਾਨ ਨੂੰ ਬਹੁਤ ਲੰਬੇ ਸਮੇਂ ਤੋਂ ਤਕੜਾ ਦੇਖਦਾ ਆ ਰਿਹਾ ਹਾਂ। 2010 2011 ਤੋਂ ਇਹ ਨੌਜਵਾਨ ਬੜਾ ਵਧੀਆ ਖੇਡਦਾ ਆ ਰਿਹਾ ਖੀਰਾ ਵਾਲੀ ਗੱਗੀ। 24 ਆ ਗਿਆ ਚਾਚਾ, ਇੰਨਾ ਖੇਡਿਆ ਬੜਾ ਔਖਾ ਹੁੰਦਾ ਹੈ ਔਰ ਜਦੋਂ ਇੰਨਾ ਹੈਲਦੀ ਸਰੀਰ ਹੋਵੇ ਉਦੋਂ ਫਿਰ ਥੋੜਾ ਹੋਰ ਔਖਾ ਹੋ ਜਾਂਦਾ ਹੈ। ਆਹ ਸਾਹਮਣੇ ਜਰਮਨਜੀਤ ਲੱਡਾ ਕਿ ਖੜੇ ਮਾਰਨ ਥਾਪੀਆਂ ਦੀ ਤੋਕੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ ਭੀਮਾ ਮੰਦਰ ਮੁੜਨ ਨਾ ਖਾਲੀ। ਜੱਸ ਗੁਰਾਇਆ ਤੇ ਨਾਲ ਸਾਡੇ ਵੀਰ ਤੇ ਸੋਨੂ ਗੁਰਾਇਆ ਇਟਲੀ, ਜੱਸ ਤੇ ਸੋਨੂ ਹੋਣੀ ਇਟਲੀ ਤੋਂ ਸਾਡੇ ਭਰਾ ਵੱਡਾ ਮਾਣ ਕਰਦੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਸਾਹਮਣੇ ਹਿੰਦਾ ਖੀਰਾ ਵਾਲੀਆ ਇਸ ਵੇਲੇ ਰਤਨਗੜੀਆ, ਐਦਾਂ ਗੱਲ ਨਹੀਂ ਬਣਨੀ, ਇੱਕ ਵਾਰੀ ਤੇ ਮੂਹਰੇ ਹੋਣਾ ਹੀ ਪੈਣਾ, ਦੁਨੀਆ ਨੂੰ ਸਵਾਦ ਦੇਣਾ ਹੀ ਪੈਣਾ, ਤੇ ਫੇਰ ਦੁਨੀਆ ਨੇ ਆਖਣਾ ਵੀ ਰਤਨਗੜੀਆ ਸੋਢੀ, ਇਹ ਉਹ ਸੋਢੀ ਹੈ ਜਿਹੜਾ ਸੁਖਮਨ ਨਾਲ ਖੇਡਦਾ ਰਿਹਾ ਹੈ, ਇਹ ਦੁਨੀਆ ਦਾ ਮਹਾਨ ਹੈ। ਆਓ ਸਾਹਮਣੇ ਅਗਲੀ ਕਬੱਡੀ ਤੇ ਬੋਲ ਮਨਜੀਤ ਦੇ।
ਲਓ ਅਮਨ ਪੁਲਸੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੰਜਾਬ ਪੁਲਿਸ ਆ ਮੁਲਾਜ਼ਮ ਵੀ ਆ, ਕਬੱਡੀ ਦਾ ਵੱਡਾ ਮੱਲ ਵੀ ਆ ਮੇਰੇ ਵੀਰੋ। ਪੁਆਇੰਟ ਧਾਵੀ ਦੇ ਹਿੱਸੇ ਹੈ। ਵਰਦੀ ਵੇਖੋ ਵੀ ਇਹ ਮੁੰਡੇ ਨੂੰ ਕਿੰਨੀ ਫੱਬਦੀ ਹੋਊਗੀ, ਮੁੰਡਾ ਮੋਢੇ ਉੱਤੇ ਪੀਪੀ ਲਿਖਾਈ ਫਿਰਦਾ। ਅਗਲੀ ਰੇਡ ਇਹ ਹਰਦੀਪ ਸਿੰਘ ਹੈ, ਕਾਰੀ ਸਾਰੀ ਦੀ ਧਰਤੀ ਦਾ, ਵਧਿਆ ਜਾਫੀਆਂ ਦੇ ਵੱਲੋਂ ਵੱਡਾ ਮੱਲ। ਹਰ ਕੋਈ ਵੱਡਾ ਮੇਰੇ ਵੀਰੋ, ਕੋਈ ਵੀ ਕਹਿੰਦਾ ਵੀ ਮੈਂ ਛੋਟਾ ਨਹੀਂ, ਪਰ ਰੁਤਬੇ ਦੇ ਨਾਲ ਮੇਰੇ ਵੀਰੋ ਵੱਡੀਆਂ ਮੰਜ਼ਿਲਾਂ ਮਿਲਦੀਆਂ ਉਹਦੇ ਮਿਲਦੇ ਆ। ਆਓ ਸਾਹਮਣੇ ਯੋਧੇ ਨਾਲ ਟੱਕਰ ਹੈ, ਪੁਆਇੰਟ ਧਾਵੀ ਦੇ ਹਿੱਸੇ ਹੈ। ਅਮੀਸ਼ਾ ਖਾਲੜਾ ਪਿੰਡ ਹੈ ਜਿਹੜੇ ਤਰਨ ਤਾਰਨ ਦੇ ਵਿੱਚ ਆ, ਜਿੱਥੋਂ ਦਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ 1984 ਦੇ ਵਿੱਚ ਮੇਰੇ ਵੀਰੋ ਸ਼ਹੀਦ ਸਿੰਘਾਂ ਦੀਆਂ ਮੇਰੇ ਵੀਰੋ ਥਾਣਿਆਂ ਦੇ ਵਿੱਚੋਂ ਲਾਸ਼ਾਂ ਲੱਭਦਾ ਲੱਭਦਾ ਆਪ ਲਾਸ਼ ਬਣ ਗਿਆ ਸੀਗਾ। ਸਿੰਘਾਂ ਨੇ ਵੱਡੇ ਇਤਿਹਾਸ ਰਚੇ ਐ। ਇੱਧਰ ਐਲਈਡੀਆਂ ਦਿੱਤੀਆਂ ਜਾਣੀਆਂ ਬੈਸਟ ਪਲੇਅਰਾਂ ਨੂੰ, ਇਸ ਮੈਚ ਦੇ ਬੈਸਟ ਪਲੇਅਰਾਂ ਨੂੰ ਪ੍ਰਬੰਧਕ ਭਰਾਵਾਂ ਦੇ ਵੱਲੋਂ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਐਲਈਡੀਆਂ ਦਿੱਤੀਆਂ ਜਾਣਗੀਆਂ। ਕਾਕਾ ਕਬੱਡੀ ਦਾ ਯਾਮਾ, ਇੱਕ ਪਾਸੇ ਵੀ ਯਾਮਾ ਤੇ ਉਹ ਵੀ ਯਾਮਾ ਕਹਿੰਦੀ ਆ ਦੁਨੀਆ ਕਾਕੇ ਨੂੰ। ਹੋਈ ਟੱਕਰ, ਟੱਕਰ ਤੇ ਚੱਕਰ, ਪੁਆਇੰਟ ਧਾਵੀ ਦਾ, ਕਾਰੀ ਸਾਰੀ ਵਾਲਾ ਅੰਤਰ ਆ ਗਿਆ ਅਗਲੀ।
ਅੰਤਲ, ਅੰਤਲ ਕਾਰੀ ਸਾਰੀ ਵਾਲਾ ਬੱਲਾ ਤੇ ਕਹਿੰਦੇ ਸੋਢੀ ਕੰਨੀਆਂ ਤੇ ਹੈ। ਯੂਰਪ ਦੇ ਕਹਿੰਦੇ ਦੋਨੋਂ ਫਰੇਸ਼ਾਂ ਦੇ ਸਿਰੇ ਦੇ ਜਾਫਿਆਂ ਦੇ ਵਿੱਚ ਨਾਮ ਆਉਂਦਾ ਹੈ ਦੋਨੋਂ ਨੌਜਵਾਨਾਂ ਦਾ, ਰਾਣੇ ਦਾ ਤੇ ਕਹਿੰਦੇ ਗੋਪੀ। ਆਓ ਆਇਆ ਗੋਪੀ ਦਾ ਅੰਦਾਜ਼ ਵੱਖਰਾ, ਜਦੋਂ ਕਹਿੰਦੇ ਤਾਂਹ ਤੋਂ ਧੌਲ ਮਾਰਦਾ ਤੇ ਥੱਲੋਂ ਨਾਲ ਦੀ ਨਾਲ ਹੀ ਫਲਾਈਂਗ ਪਾ ਦਿੰਦਾ ਨਾ, ਤੇ ਫਿਰ ਜੱਫਾ ਮੇਰੇ ਵੀਰੋ 95% ਪੱਕਾ ਹੁੰਦਾ ਹੈ। ਆਓ ਸਾਹਮਣੇ ਦੇਖਦਾ ਵੀ ਗੋਪੀ ਜਠੌਲ ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਤਾਬਾ ਮੁਹਾਵੇ ਵਾਲਾ, ਇੱਕ ਪਾਸੇ ਖੀਰਾ ਵਾਲੀ ਹੈ, ਤਿਆਰ ਬਰ ਤਿਆਰ ਹੈ, ਦੂਜੇ ਪਾਸੇ ਮਿੱਠੂ ਚੱਕ ਦੇਸ ਰਾਜ ਦਾ, ਵਿਚਕਾਰ ਯਾਮੇ ਵਰਗੇ ਦੇਸਰਾਂ ਵਾਲੇ ਤਿਆਰ ਬਰ ਤਿਆਰ ਨੇ। ਹੁਣ ਕੌਣ? ਆਓ ਸਾਹਮਣੇ ਦੇਖਦਾ ਵੀ ਮੁਹਾਵੇ ਵਾਲਾ ਤਾਬਾ ਇਸ ਵੇਲੇ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨ, ਪਾ ਵੀ ਕਬੱਡੀ। ਇਹ ਜੱਸੀ ਹੈ ਹਰਖੋ ਵਾਲੀਆ, ਇੱਕ ਸਾਡਾ ਜੱਸੀ ਸ਼ੇਰਗਿੱਲ ਹੈ, ਬੈਲਜੀਅਮ ਦੇ ਵਿੱਚ ਰਹਿੰਦਾ। ਆਓ ਮੇਰੇ ਵੀਰੋ, ਵੱਡੇ ਮਾਣ ਕੀਤੇ ਖਿਡਾਰੀਆਂ ਦੇ। ਆਓ ਇੱਕ ਤੁਹਾਡੇ ਸਾਹਮਣੇ ਜੱਸੀ, ਇੱਕ ਲੇਲਾ ਵਾਲਾ ਜੱਸੀ, ਦੁਨੀਆ ਦਾ ਮਹਾਨ। ਆਓ ਸਾਹਮਣੇ ਪਈ ਹੋਈ ਰੇਡ ਚਾਰਾਂ ਜਾਫਿਆਂ ਦੇ ਵਿੱਚ। ਹੁਣ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰੂ? ਅੱਜ ਤਲਵੰਡੀ ਵਿਰਕਾਂ ਦੇ ਵਿੱਚ ਵੱਡਾ ਸ਼ੋਅ ਮੈਚ, ਵੱਡੇ ਸ਼ੋਅ ਮੈਚਾਂ ਦੇ ਪੈਸਿਆਂ ਨੂੰ ਕਹਿੰਦੇ ਐਲਈਡੀਆਂ ਦੇ ਮਾਨ ਸਨਮਾਨ ਬਖਸ਼ੇ ਜਾਣਗੇ। ਆਓ ਗੁਰਦਾਸਪੁਰ ਦੀ ਧਰਤੀ, ਧਾਰੀਵਾਲ ਦਾ ਏਰੀਆ। ਆਓ ਸਾਹਮਣੇ ਇੱਕ ਪਾਸੇ ਬੱਲਾ, ਕਠਿਆਲੇ ਵਾਲਾ ਬੱਲਾ ਤੇ ਜੱਸੀ ਹਰਖੋਵਾਲ, ਬਾਬਾ ਜਵਾਲਾ ਸਿੰਘ ਦੀ ਧਰਤੀ। ਮੇਰੇ ਵੀਰੋ, ਰੂਬੀ ਤੇ ਸੇਠੀ ਦਾ ਨਾਮ ਵੱਡਾ, ਛੱਪੇ ਠਹਿਰੇ ਦੀ ਖੇਡ ਕਬੱਡੀ ਨੂੰ ਵੱਡੀ ਦੇਣ। ਆਓ ਸਾਹਮਣੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ
ਬੱਲਪੁਰੀਆ।